ਆਪਣੀਆਂ ਅੱਖਾਂ ਨਾਲ ਵੇਖਦੀ ਆ। ਗੱਜ ਕੇ ਆਖੋ ਸਤਨਾਮ। ਜਿਹੜੇ ਵਰ ਮਹਾਰਾਜ ਤੋਂ ਮੰਗੇ, ਭਾਵ ਕਹਿਣ ਦਾ ਵੀ ਸਾਰਾ ਕੁਝ ਮਿਲ ਜਾਂਦਾ ਇੱਥੋਂ, ਜੋ ਮੰਗੋ ਉਹੀ ਮਿਲਦਾ ਹੈ। ਪਰ ਸਤਿਗੁਰੂ ਪ੍ਰਸੰਨ ਕਦੋਂ ਹੁੰਦਾ ਹੈ? ਜਦੋਂ ਉਹਦੀ ਅਸੀਂ ਸੇਵਾ ਚਿੱਤ ਲਾ ਕੇ ਕਰਦੇ ਹਾਂ, ਜਦੋਂ ਅਸੀਂ ਉਹਦੀ ਬਾਣੀ ਮਨ ਲਾ ਕੇ ਪੜ੍ਹਦੇ ਹਾਂ, ਉਹਦਾ ਧਿਆਨ ਧਰ ਕੇ, ਫਿਰ ਮਨ 'ਚ ਸ਼ਰਧਾ ਪੈਦਾ ਹੋ ਜਾਂਦੀ ਹੈ, ਫਿਰ ਦਿਆਲ ਬੜਾ ਹੁੰਦਾ ਹੈ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ।
ਪੂਰੀ ਹੈ।
ਮਾਤਾ ਪੇਖਾ ਨਾਲੇ ਅੱਖਾਂ ਨਾਲ ਸਾਰਾ ਕੁਝ ਵੇਖਦੀ ਆ, ਨਾਲੇ ਮਹਾਰਾਜ ਦਾ ਸ਼ੁਕਰਾਨਾ ਕਰਦੀ ਆ। ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ, ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ,
ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ, ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ,
ਵਾਹ।
ਬਾਜਾਂ ਵਾਲੇ ਦਾ।
ਉਹ ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ, ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ।
ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ, ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ।
ਕਰ ਲਓ ਜੀ।
ਸ਼ੁਕਰ ਸ਼ੁਕਰ ਸ਼ੁਕਰਾਨਾ ਬਾਜਾਂ ਵਾਲੇ ਦਾ।
ਬਾਜਾਂ ਵਾਲੇ ਮਾਹੀ ਦੀਆਂ, ਬਾਜਾਂ ਵਾਲੇ ਮਾਹੀ ਦੀਆਂ।
ਬਾਜਾਂ ਵਾਲੇ ਮਾਹੀ ਬਾਜਾਂ ਵਾਲੇ ਮਾਹੀ ਦੀਆਂ,
ਪੜੋ ਪੜੋ ਸਾਰੇ। ਉਹ ਗੱਲਾਂ ਨੇ ਨਿਆਰੀਆਂ ਬਾਜਾਂ ਵਾਲੇ ਮਾਹੀ ਦੀਆਂ, ਗੱਲਾਂ ਨੇ ਨਿਆਰੀਆਂ ਬਾਜਾਂ ਵਾਲੇ ਮਾਹੀ ਦੀਆਂ।
ਗੱਲਾਂ ਨੇ ਨਿਆਰੀਆਂ ਬਾਜਾਂ ਵਾਲੇ ਮਾਹੀ ਗੱਲਾਂ ਨੇ ਨਿਆਰੀਆਂ ਬਾਜਾਂ ਵਾਲੇ ਮਾਹੀ ਦੀਆਂ।
ਗੱਜ ਕੇ ਨੇ ਨਿਆਰੀਆਂ ਬਾਜਾਂ ਵਾਲੇ ਮਾਹੀ ਦੀਆਂ।
ਨਿਆਰੀਆਂ ਬਾਜਾਂ ਵਾਲੇ ਮਾਹੀ ਦੀਆਂ।
ਗੁਰੂ ਨਾਨਕ ਦੇ ਦਰਬਾਰ ਬਾਜਾਂ ਵਾਲੇ ਦੇ ਦਰਬਾਰ, ਬਿਨ ਮੰਗਿਆ ਮੋਤੀ ਮਿਲਦੇ ਨੇ, ਬਿਨ ਮੰਗਿਆ ਮੋਤੀ ਮਿਲਦੇ ਨੇ।
ਦੇ ਦਰਬਾਰ ਮੰਗਿਆ ਮੋਤੀ ਮਿਲਦੇ ਨੇ, ਬਿਨ ਮੰਗਿਆ ਮੋਤੀ ਮਿਲਦੇ ਨੇ।
ਬੋਲੋ। ਗੁਰੂ ਨਾਨਕ ਦੇ ਦਰਬਾਰ ਮਾਤਾ ਪੇਖਾ ਨੇ ਤੇ ਮੰਗਿਆ, ਪਰ ਇਹ ਦਰ ਐਸਾ ਜਿੱਥੋਂ ਬਿਨਾਂ ਮੰਗੇ ਤੋਂ ਹੀ ਸਾਰਾ ਕੁਝ ਮਿਲ ਜਾਂਦਾ। ਦਰ ਹੀ ਐਸਾ ਪਿਆਰੇ। ਬਾਜਾਂ ਵਾਲੇ ਦੇ ਦਰਬਾਰ, ਗੁਰੂ ਨਾਨਕ ਦੇ ਦਰਬਾਰ, ਬਿਨ ਮੰਗਿਆ ਮੋਤੀ, ਮੰਗਿਆ ਮੋਤੀ ਮਿਲਦੇ ਨੇ।
ਨਾਨਕ ਦੇ ਦਰਬਾਰ ਮੰਗਿਆ ਮੋਤੀ ਮਿਲਦੇ ਨੇ, ਬਿਨ ਮੰਗਿਆ ਮੋਤੀ ਮਿਲਦੇ ਨੇ। ਗੁਰੂ ਨਾਨਕ ਦੇ ਦਰਬਾਰ ਮੰਗਿਆ ਮੋਤੀ ਮਿਲਦੇ ਨੇ, ਬਿਨ ਮੰਗਿਆ ਮੋਤੀ ਮਿਲਦੇ ਨੇ।
ਐਸਾ ਹੈ ਗੁਰੂ ਨਾਨਕ ਸਾਹਿਬ ਦਾ ਦਰ। ਪਰ ਖੁਸ਼ ਉਦੋਂ ਹੁੰਦੇ ਆ ਜਦੋਂ ਮਨ ਲਾ ਕੇ ਉਹਨਾਂ ਦਾ ਜਸ ਗਾਈਏ, ਫਿਰ ਦਿਆਲ ਹੁੰਦੇ ਨੇ। ਚਲੋ ਸ਼ਬਦ ਪੜ੍ਹ ਹੀ ਲਿਆ, ਪੂਰਾ ਹੀ ਪੜ੍ਹ ਲਓ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰੂ ਹੋਏ ਦਿਆਲ ਨਾ ਕਬਹੂ, ਸਤਿਗੁਰੂ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਤਿਗੁਰੂ ਹੋਏ ਦਿਆਲ ਤਾਂ ਜਮ ਕਾ ਡਰ ਕੇ ਹੈ, ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇ ਹੈ, ਸਤਿਗੁਰੂ ਹੋਏ ਦਿਆਲ ਤਾਂ ਨਵ ਨਿਧ ਪਾਈਐ, ਸਤਿਗੁਰੂ ਹੋਏ ਦਿਆਲ ਤਾਂ ਸੱਚ ਦੇਖੋ ਕਿੱਡੀ ਵੱਡੀ ਮਾਤਾ ਪੇਖਾਂ ਦੀ ਅੱਖਾਂ ਦੀ ਰੋਸ਼ਨੀ ਵੀ ਸਾਰਾ ਕੁਝ ਅੱਖਾਂ ਨਾਲ ਵੇਖਦੀ ਅੱਜ, ਨਾਲੇ ਸ਼ੁਕਰਾਨਾ ਕਰਦੀ।
ਸਮਾਈਐ।
ਤੇ ਅੱਜ ਸਾਡੇ ਕੋਲ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਰੱਬ ਦਾ ਸ਼ੁਕਰਾਨਾ ਨਹੀਂ ਕਰ ਸਕਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਿਆਰਿਓ, ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਰੱਬ ਦਾ ਤੇ ਕੀ ਕਰਨਾ, ਬਸ ਸਾਡਾ ਹੀ ਕਰੀ ਜਾਏ ਕੋਈ ਸ਼ੁਕਰਾਨਾ, ਇੰਨਾ ਹੀ ਬਹੁਤ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸੀਂ ਨਹੀਂ ਕਰਨਾ ਚਾਹੁੰਦੇ, ਸਾਰਾ ਕੁਝ ਦਿੱਤਾ ਗੁਰੂ ਨੇ ਸਾਨੂੰ, ਜਿਹੜੀ ਚੀਜ਼ ਦੀ ਲੋੜ ਆ ਉਹ ਵੀ ਮਿਲ ਜਾਣੀ, ਬਸ ਸੱਚੇ ਮਨ ਨਾਲ ਉਹਨੂੰ ਧਿਆ ਲਓ, ਸਾਰਾ ਕੁਝ ਹੀ ਮਿਲ ਜਾਂਦਾ। ਇੱਥੇ ਕਾਹਦਾ ਘਾਟਾ? ਖਾਵੈ ਖਰਚੈ ਰਲ ਮਿਲ ਭਾਈ, ਆਪਾਂ ਪਹਿਲਾਂ ਪੜ੍ਹ ਕੇ ਹਟੇ ਹਾਂ, ਤੋਟ ਨਾ ਆਵੇ ਵੱਧ ਤੋਂ ਜਾਈ, ਸਾਰਾ ਕੁਝ ਮਿਲ ਜਾਂਦਾ। ਪਰ ਉਹਦਾ ਜਸ ਗਾਉਣਾ ਬੜਾ ਜ਼ਰੂਰੀ, ਉਹਦਾ ਸ਼ੁਕਰਾਨਾ ਕਰਨਾ, ਉਹਦੇ ਅੱਗੇ ਅਰਦਾਸ ਬੇਨਤੀ ਕਰਨੀ, ਉਹਦੇ ਅੱਗੇ ਜੋਦੜੀ ਕਰਨੀ, ਸੱਚੇ ਪਾਤਸ਼ਾਹ ਮਿਹਰ ਕਰ। ਅੱਜ ਤੇ ਕਹਿੰਦੇ ਬੰਦਾ ਹੀ ਕਰਦਾ ਜੋ ਕਰਦਾ ਹੈ, ਕਹਿੰਦੇ ਨਹੀਂ ਵੀ ਇਨਸਾਨ ਹੀ ਕਰਦਾ ਬਸ ਜੋ ਕਰਦਾ। ਪਰ ਮਹਾਰਾਜ ਕਹਿੰਦੇ ਜੋ ਕੁਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ, ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ, ਹਰ ਆਪੇ ਪੰਚ ਤਤ ਵਿਸਥਾਰ ਵਿੱਚ ਧਾਤੂ ਪੰਚ ਆਪ ਪਾਵੈ।
ਬੁਲਾਵੈ,
ਜਨ ਨਾਨਕ ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ। ਤੇ ਜਿਹਦਾ ਰੱਬ ਨਾਲ ਮੇਲ ਹੋ ਗਿਆ, ਸਾਰੇ ਝਗੜੇ ਉੱਥੋਂ ਖਤਮ ਹੋ ਗਏ, ਨਿਪਟਾਰੇ ਹੋ ਗਏ ਉਹਨਾਂ ਝਗੜਿਆਂ ਦੇ, ਦਲਿੱਦਰਾਂ ਦੇ, ਦੁੱਖਾਂ ਪਾਪਾਂ ਦੇ।
ਜਗਾਵੈ।
ਸੋ ਸਤਿਗੁਰੂ ਸਾਡੇ ਤੇ ਵੀ ਮਿਹਰ ਕਰਨ, ਸਾਡੇ ਤੇ ਵੀ ਬਖਸ਼ਿਸ਼ ਕਰਨ। ਬਸ ਅਰਦਾਸ ਜ਼ਰੂਰ ਕਰੀਏ, ਰੋਜ਼ ਉੱਠ ਕੇ ਬਾਣੀ ਪੜ੍ਹਨੀ ਹੈ, ਰੱਬ ਦਾ ਸ਼ੁਕਰਾਨਾ ਕਰਨਾ, ਨਹੀਂ ਤੇ ਕੱਲ ਕੌਣ ਵੇਖਦਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦਿਨ ਚੜ੍ਹਦਾ, ਸਵੇਰ ਹੁੰਦੀ, ਉਹਦਾ ਸ਼ੁਕਰਾਨਾ ਕਰਿਆ ਕਰੋ, ਮਹਾਰਾਜ ਦਿਨ ਚੜ੍ਹ ਗਿਆ, ਨਹੀਂ ਤੇ ਕੱਲ ਕੌਣ ਵੇਖਦਾ। ਬਸ ਆ ਜੀਵਨ ਸਾਡਾ ਸਫਲਾ ਹੋ ਜਾਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ
ਆਪੇ ਮੇਲੇ।
ਆਪੇ ਮੇਲੇ।
ਆਪੇ ਮੇਲੇ। ਹੁਣ ਇੱਕ ਧਾਰਨਾ ਪੜ੍ਹ ਦੇਣਾ ਸਾਧ ਸੰਗਤ, ਫਿਰ ਨਾਲ ਹੀ ਆਪਾਂ ਆਨੰਦ ਸਾਹਿਬ ਦਾ ਪਾਠ ਕਰਨਾ ਹੈ, ਫਿਰ ਅਰਦਾਸ ਹੋਏਗੀ, ਹੁਕਮਨਾਮੇ ਮਹਾਰਾਜ ਸਾਹਿਬ ਜਾਣਗੇ, ਫਿਰ ਆਪਾਂ ਚੱਲਾਂਗੇ। ਕਿਸੇ ਨੇ ਕਾਹਲ ਨਹੀਂ, ਜਿਨ੍ਹਾਂ ਨੇ ਲੰਗਰ ਨਹੀਂ ਨਾ ਛਕਿਆ, ਬੇਨਤੀ ਆ ਲੰਗਰ ਛਕ ਕੇ ਜਾਇਓ। ਤੇ ਅਗਲਾ ਅਗਲੀ ਜਿਹੜੀ ਅਪ੍ਰੈਲ ਦੀ ਤੇਰਾਂ ਤਰੀਕ ਹੈ, ਮਹਾਂਪੁਰਖ ਸੱਚਖੰਡ ਵਾਸੀ ਸੰਤ ਮਹਾਰਾਜ ਸੰਤ ਅਜੀਤ ਸਿੰਘ ਜੀ ਨਥਮਲਪੁਰ ਵਾਲੇ ਮਹਾਂਪੁਰਖਾਂ ਦਾ ਜਨਮ ਦਿਹਾੜਾ। ਕਿਉਂਕਿ ਕੋਈ ਵੀ ਤੁਹਾਨੂੰ ਪਤਾ ਕੋਈ ਵੀ ਸਮਾਗਮ ਹੋਵੇ, ਕੋਈ ਵੀ ਜਨਮ ਦਿਹਾੜਾ ਬਰਸੀ, ਆਪਾਂ ਤੇਰਾਂ ਤਰੀਕ ਨੂੰ ਹੀ ਮਨਾਉਂਦੇ ਹਾਂ, ਕਿਉਂਕਿ ਮਹਾਂਪੁਰਖਾਂ ਦੇ ਹੁਕਮ ਅਨੁਸਾਰ ਤੇਰਾਂ ਤਰੀਕ ਔਰ ਨਾਲ ਹੀ ਵਿਸਾਖੀ ਦਾ ਦਿਹਾੜਾ, ਤੇਰਾਂ ਅਪ੍ਰੈਲ ਵਿਸਾਖੀ ਦਾ ਦਿਹਾੜਾ ਔਰ ਨਾਲ ਹੀ ਮਹਾਂਪੁਰਖ ਬਾਬਾ ਅਜੀਤ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣਾ ਹੈ। ਔਰ ਚੌਦਾਂ ਅਪ੍ਰੈਲ ਦਾ ਅੰਮ੍ਰਿਤ ਸੰਚਾਰ ਵੀ ਇਸ ਸਥਾਨ ਤੇ ਹੋਣਾ ਹੈ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਭਾਈ ਤਿਆਰੀਆਂ ਕਰ ਲਓ, ਹੁਣ ਆਲਸਾ ਨਾ ਕਰੋ, ਮਨ ਬਣਾ ਲਓ ਹੁਣ ਵੀ ਅੰਮ੍ਰਿਤ ਛਕਣਾ, ਢਿੱਲ ਨਹੀਂ ਕਰਨੀ, ਆਲਸ ਨਹੀਂ ਕਰਨੀ। ਕਈ ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ ਹੈ, ਤੁਸੀਂ ਅੱਗੇ ਵੀ ਸੁਣਿਆ ਹੈ, ਜਿੰਨਾ ਮਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਫ਼ ਸੀ ਇੰਨਾ ਤਾਂ ਕਿਤੇ ਕਿਸੇ ਦਾ ਵੀ ਨਹੀਂ ਹੋਣਾ ਮਨ ਸਾਫ਼। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜਿੰਨਾ ਬਾਜਾਂ ਵਾਲਿਆਂ ਦਾ ਮਨ ਸਾਫ਼ ਸੀ ਇੰਨਾ ਤਾਂ ਕਿਸੇ ਦਾ ਵੀ ਨਹੀਂ ਹੋਣਾ। ਬਾਜਾਂ ਵਾਲਿਆਂ ਨੇ ਇੱਕ ਸਿੱਖ ਨੂੰ ਬਚਨ ਕੀਤਾ, ਮਹਾਰਾਜ ਕਹਿੰਦੇ ਅੰਮ੍ਰਿਤ ਛਕ ਲੈ। ਕਹਿੰਦਾ ਮਹਾਰਾਜ ਮੇਰਾ ਸਰਨਾ ਨਹੀਂ। ਆ ਬੇਨਤੀ ਸੁਣੋ ਲੈ ਇੱਕ ਮਿੰਟ। ਬਾਜਾਂ ਵਾਲਿਆਂ ਨੇ ਸਿੱਖ ਨੂੰ ਕਿਹਾ ਇੱਕ ਨੂੰ, ਮਹਾਰਾਜ ਕਹਿੰਦੇ ਅੰਮ੍ਰਿਤ ਛਕ ਭਾਈ। ਇਹ ਪ੍ਰਚਾਰ ਇਹ ਇਹ ਵੀ ਸਾਖੀ ਆਪਾਂ ਕਰਾਂਗੇ ਵਿਚਾਰ ਇਹਦੀ ਵੀ। ਕਹਿੰਦਾ ਮਹਾਰਾਜ ਮੇਰਾ ਸਰਦਾ ਨਹੀਂ। ਫਿਰ ਮਹਾਰਾਜ ਤੁਸੀਂ, ਉਹਨੇ ਪੁੱਛ ਲਿਆ ਅੱਗੋਂ, ਕਹਿੰਦਾ ਮਹਾਰਾਜ ਅੰਮ੍ਰਿਤ ਤੁਸੀਂ ਕਿਉਂ ਛਕਿਆ? ਮਹਾਰਾਜ ਕਹਿੰਦੇ ਮੈਂ ਤੇ ਤਾਂ ਛਕਿਆ ਮੇਰਾ ਸਰਦਾ ਨਹੀਂ ਸੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜੇ ਤੇਰਾ ਸਰਦਾ ਤੂੰ ਸਾਰ ਲੈ। ਮਹਾਰਾਜ ਕਹਿੰਦੇ ਭਾਈ ਜੇ ਤੇਰਾ ਸਰਦਾ ਸਾਰ ਲੈ, ਮੈਂ ਤੇ ਤਾਂ ਛਕਿਆ ਮੇਰਾ ਸਰਦਾ ਨਹੀਂ। ਜੇ ਸਾਡਾ ਸਰਦਾ ਫਿਰ ਆਪਾਂ ਵੀ ਸਾਰ ਲਓ, ਪਰ ਜੇ ਛਕ ਲਵਾਂਗੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਦ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ
ਸਤ ਵਿਵਹਾਰ ਸਦਾ ਸੁਹੇਲ
ਸਦਾ ਸੁਹੇਲਾ।
ਕਰ ਲੈ ਜੀ।
ਕਰ ਲੈ
ਗੱਲ ਕੀ ਹੈ? ਮੇਲ ਹੋ ਜੇ ਵਾਹਿਗੁਰੂ ਸਾਹਿਬ ਨਾਲ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਪਿਆਰਿਓ ਛੱਡ ਦਿਓ ਇੱਕ ਦੂਜੇ ਦਾ ਮਾੜਾ ਸੋਚਣਾ, ਜੇ ਸੋਚਣਾ ਹੈ ਤੇ ਚੰਗਾ ਸੋਚੋ, ਤਾਂ ਜੋ ਹਰ ਇੱਕ ਬੰਦਾ ਰੱਬ ਦੀ ਮੱਤ ਨਾਲ ਚੱਲੇ। ਅੱਜ ਤੇ ਬਹੁਤੇ ਆਪਣੀ ਮੱਤ ਨਾਲ ਰੱਬ ਨੂੰ ਚਲਾਉਣ ਲੱਗ ਪਏ, ਪਰ ਆਪਾਂ ਰੱਬ ਦੀ ਮੱਤ ਨਾਲ ਚੱਲਣਾ ਹੈ, ਗੁਰੂ ਦੀ ਮੱਤ ਨਾਲ ਚੱਲਣਾ ਹੈ।
ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕੀ ਕਹਿੰਦੀ, ਉਹਦੇ ਮੁਤਾਬਕ ਚੱਲੋ, ਬਾਕੀ ਸਾਰਾ ਕੁਝ ਝੂਠ ਹੈ। ਕਹਿਣ ਵਾਲੇ ਬਥੇਰੇ ਆ, ਪਰ ਆਪਾਂ ਸਤਿਗੁਰੂ ਦੀ ਬਾਣੀ ਮੁਤਾਬਕ ਆਪਾਂ ਆਪਣਾ ਜੀਵਨ ਜਿਉਣਾ ਹੈ, ਕਿਉਂਕਿ ਮਹਾਰਾਜ ਨੇ ਕਹਿ ਤਾ ਕਬੀਰ ਜੈ ਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾ। ਗੁਰਮੁਖਾਂ ਦੀ ਸੇਵਾ ਕਰੋ, ਸਤਿਗੁਰੂ ਦੀ ਸੇਵਾ ਕਰੋ, ਜੀਵਨ ਸੁਹੇਲਾ ਹੋ ਜਾਏਗਾ। ਆਖਰੀ ਧਾਰਨਾ, ਫਿਰ ਨਾਲ ਹੀ ਆਨੰਦ ਸਾਹਿਬ। ਹੋ ਜੇ ਸਾਹਿਬ ਨਾਲ ਮੇਲ ਮੇਲਾ ਹੋ ਜੇ, ਮੇਲਾ ਹੋ ਜੇ, ਹੋ ਜੇ ਸਾਹਿਬ ਨਾਲ ਮੇਲ ਮੇਲਾ ਹੋ ਜੇ, ਮੇਲਾ ਹੋ ਜੇ।
ਹੋਏ ਸਾਹਿਬ ਨਾਲ ਮੇਲ ਮੇਲਾ ਹੋਵੇ, ਮੇਲਾ ਹੋਵੇ, ਹੋਏ ਸਾਹਿਬ ਨਾਲ ਮੇਲ ਮੇਲਾ ਹੋਵੇ, ਮੇਲਾ ਹੋਵੇ, ਹੋਏ ਸਾਹਿਬ ਨਾਲ ਮੇਲ ਮੇਲਾ।
ਬੋਲੋ। ਸੰਗ ਸਾਧੂ ਦਾ ਗੁਰਾਂ ਦੀ ਸੇਵਾ, ਗੁਰਾਂ ਦੀ ਸੇਵਾ, ਇਹੋ ਮੰਗ ਮੰਗਾ ਮਾਲਕਾ। ਸੰਗ ਸਾਧੂ ਦਾ ਗੁਰਾਂ ਦੀ ਸੇਵਾ, ਇਹੋ ਮੰਗ ਮੰਗਾ ਮਾਲਕਾ।
ਸਾਧੂ ਦਾ ਗੁਰਾਂ ਦੀ ਸੇਵਾ, ਇਹੋ ਮੰਗ ਮੰਗਾ ਮਾਲਕਾ। ਸਾਧੂ ਦਾ ਗੁਰਾਂ ਦੀ ਸੇਵਾ, ਇਹੋ ਮੰਗ ਮੰਗਾ ਮਾਲਕਾ।
ਦਾ ਗੁਰਾਂ ਦੀ ਸੇਵਾ, ਇਹੋ ਮੰਗ ਮੰਗਾ।
ਮੰਗ ਮੰਗਾ ਮਾਲਕਾ।
ਇਹ ਅਰਦਾਸ ਕਰੀਏ ਮਹਾਰਾਜ, ਇਹ ਦਾਤ ਸਾਡੀ ਝੋਲੀ ਵਿੱਚ ਪਾ ਦੇ। ਆਓ ਪਿਆਰਿਓ, ਇਤਨੀ ਸੇਵਾ ਪ੍ਰਵਾਨ ਕਰਿਓ। ਬੋਲਦਿਆਂ ਕੋਲੋਂ ਜੇ ਕੋਈ ਮੈਥੋਂ ਭੁੱਲ ਗਲਤੀ ਹੋਈ ਆ ਤੇ ਮੈਨੂੰ ਬਖਸ਼ ਲੈਣਾ, ਸਾਧ ਸੰਗ ਬਖਸ਼ਣ ਯੋਗ ਆ, ਸਤਿਗੁਰੂ ਮਹਾਂਪੁਰਖ ਬਖਸ਼ਣ ਯੋਗ ਹਨ, ਬਖਸ਼ ਲਿਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਮਹੀਨੇ ਫਿਰ ਵੱਧ ਚੜ੍ਹ ਕੇ ਹੋਰ ਹੋਰਨਾਂ ਵੀ ਹੋਰਨਾਂ ਨੂੰ ਨਾਲ ਲੈ ਕੇ ਆਇਓ ਭਾਈ, ਵੱਧ ਚੜ੍ਹ ਕੇ ਹਾਜ਼ਰੀਆਂ ਭਰਿਆ ਕਰੋ। ਜੋੜਨ ਵਰਗਾ ਪੁੰਨ ਨਹੀਂ, ਆਪ ਜੁੜੀਏ ਦੂਜੇ ਨੂੰ ਜੋੜੀਏ ਤਾਂ ਹਰ ਮਹੀਨੇ ਹੀ ਕਹਿੰਦੇ ਆ, ਆਪ ਜੁੜੀਏ ਦੂਜੇ ਨੂੰ ਜੋੜੀਏ ਉਹਦੇ ਵਰਗਾ ਪੁੰਨ ਕੋਈ ਨਹੀਂ। ਤੇ ਜੇ ਆਪ ਟੁੱਟੀਏ ਦੂਜੇ ਨੂੰ ਵੀ ਤੋੜੀ ਜਾਣਗੇ ਕਈ, ਤੇ ਉਹਦੇ ਵਰਗਾ ਪਾਪ ਕੋਈ ਨਹੀਂ। ਇੰਨੀ ਕੁ ਗੱਲ ਨਹੀਂ, ਸਜ਼ਾ ਵੀ ਮਿਲਦੀ ਹੈ। ਗੱਜ ਕੇ ਆਖੋ ਸਤਨਾਮ। ਪਰ ਫਲ ਉਦੋਂ ਮਿਲਦਾ ਜਦੋਂ ਆਪ ਜੁੜੀਏ ਤੇ ਦੂਜਿਆਂ ਨੂੰ ਵੀ ਜੋੜੀਏ। ਅਗਲੇ ਮਹੀਨੇ ਫਿਰ ਆਪ ਜੀ ਦਰਸ਼ਨ ਦਿਓ ਭਾਈ। ਮਹਾਂਪੁਰਖਾਂ ਦੇ ਪਿਆਰ ਵਿੱਚ ਮਹਾਂਪੁਰਖਾਂ ਦਾ ਜਨਮ ਦਿਹਾੜਾ ਔਰ ਵਿਸਾਖੀ ਦਾ ਦਿਹਾੜਾ ਅਗਲੇ ਮਹੀਨੇ ਤੇਰਾਂ ਤਰੀਕ ਦਾ ਸਵੇਰੇ ਦਸ ਤੋਂ ਚਾਰ ਵਜੇ ਤੱਕ ਬੇਅੰਤ ਮਹਾਂਪੁਰਖ ਆਉਣਗੇ, ਆਪ ਜੀ ਨੇ ਦਰਸ਼ਨ ਦੇਣੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਮਾਂ ਇਹੀ ਹੋਣਾ ਹੈ, ਸਮਾਂ ਤੇ ਹਰ ਮਹੀਨੇ ਇਹੀ ਹੁੰਦਾ ਹੈ।
ਵੱਧ ਚੜ ਕੇ ਲਾਹਾ ਲਿਓ। ਧੰਨਵਾਦ ਸਾਰੀਆਂ ਸੰਗਤਾਂ ਦਾ ਜਿੱਥੋਂ ਜਿੱਥੋਂ ਆਏ ਹੋ, ਜੀ ਆਇਆਂ ਨੂੰ ਧੰਨਵਾਦ ਬਹੁਤ ਬਹੁਤ। ਇੱਕ ਇੱਕ ਚੱਲਿਆ ਚੱਲਿਆ ਕਦਮ ਸਿਰ ਮੱਥੇ, ਮਹਾਂਪੁਰਖਾਂ ਵੱਲੋਂ ਸਭ ਨੂੰ ਜੀ ਆਇਆਂ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰਾਨਾ, ਜਿਹੜੇ ਆ ਘੜੀਆਂ ਸਾਨੂੰ ਬਖਸ਼ਦੇ ਆ, ਆ ਸੁਭਾਗ ਮਹਾਰਾਜ ਬਖਸ਼ਦੇ ਆ, ਆ ਰੌਣਕਾਂ ਮਹਾਰਾਜ ਲਾਉਂਦੇ ਨੇ। ਐਸੇ ਤਰ੍ਹਾਂ ਲਾਉਂਦਾ ਰਹੀਂ ਮਹਾਰਾਜ, ਸਭ ਨੂੰ ਆਪਣੇ ਚਰਨਾਂ ਨਾਲ ਜੋੜ ਲਵੀਂ, ਮਿਹਰ ਕਰੀ, ਰਹਿਮਤਾਂ ਦਾ ਮੀਂਹ ਵਰਸਾਈ। ਆਸ਼ੀਰਵਾਦ ਮਹਾਂਪੁਰਸ਼ ਸੱਚਖੰਡ ਵਾਸੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਨਥਮਲਪੁਰ ਵਾਲੇ, ਮੌਜੂਦਾ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ, ਇਹਨਾਂ ਦੀ ਮਿਹਰ, ਅਸੀਸਾਂ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ, ਰਹਿਮਤਾਂ ਮਹਾਰਾਜ ਜੀ ਦੀਆਂ, ਮਹਾਂਪੁਰਖਾਂ ਦੀਆਂ, ਜੋ ਆਪ ਜੀ ਦੇ ਦਰਸ਼ਨ ਹੁੰਦੇ ਆ, ਜੋ ਸੇਵਾ ਲਾਈ ਆ ਮਹਾਂਪੁਰਸ਼ਾਂ ਨੇ, ਇਸੇ ਤਰ੍ਹਾਂ ਨਿਭਾਉਂਦੇ ਰਹੀਏ ਰਹਿੰਦੇ ਸਵਾਸਾਂ ਤੱਕ। ਸਤਿਗੁਰੂ ਮਹਾਂਪੁਰਖ ਆਪਣੀ ਸੇਵਾ ਆਪ ਲੈਂਦੇ ਰਹਿਣ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਜਿਨ੍ਹਾਂ ਨਾ ਵਿਸਰੈ ਨਾਮ ਸੇਕ ਨੇਹ ਅਭੇਦ ਨਾ ਜਾਣੋ ਮੂਲ ਸਾਈਂ ਜਿਹੇ। ਅਗਲੇ ਮਹੀਨੇ ਫਿਰ ਦਰਸ਼ਨ ਦਿਓ। ਹੁਣ ਆਨੰਦ ਸਾਹਿਬ ਦਾ ਪਾਠ ਜਿਹੜੇ ਹੁਣ ਤੱਕ ਨਹੀਂ ਬੋਲੇ, ਕਰੋ ਕਿਰਪਾ ਸਾਰੇ ਆਪਣੀ ਰਸਨਾ ਪਵਿੱਤਰ ਕਰੋ। ਜਪਣ ਵਾਲਾ ਤੇ ਧੰਨ ਹੈ ਹੀ, ਪਰ ਜਪਣ ਵਾਲੇ ਦੀ ਜਿਹੜੀ ਆ ਰਸਨਾ ਇਹ ਵੀ ਧੰਨ ਹੋ ਜਾਂਦੀ। ਆਓ ਨਾਲ ਗਾਓ, ਜਪੋ ਸਾਰੇ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ।
ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਨਾ ਸਮਰੱਥ ਸੁਆਮੀ, ਸੋ ਕਿਉ ਮਨ ਹੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ,
ਕਰਤਾ ਤੇਰਾ ਸਭ ਕਿਛ ਹੈ ਜਿਸ ਦੇਵੇ ਸੋ ਪਾਏ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ
ਮੇਰਾ ਆਧਾਰੋ ਵਾਜੇ, ਪੰਜ ਸ਼ਬਦ ਜਿਤ ਘਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ, ਭਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਜਿਸ ਕਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਤਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ ਸਲੋਕ।
ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ ਬੋਲੋ।
ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ
ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਓ ਜਿਨੀ ਨਾਮ ਧਿਆਇਆ, ਗਏ ਮੁਸਕਤ ਘਾਲ। ਨਾਨਕ
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ।
ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹਦੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ।
ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਸ਼੍ਰੀ ਵਾਹਿਗੁਰੂ ਜੀ ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਏਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਣਾ ਜੀ ਸਾਏ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜੇ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਸਤਿ ਸ਼੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹਾਜ਼ਰਾ ਹਜੂਰ ਜਾਰਾ ਜਹੂਰ ਕਲਯੁਗ ਕੇ ਬੋਹਿਥ ਨਾਮ ਕੇ ਜਹਾਜ ਹਲਤ ਪਲਤ ਕੇ ਰੱਖੇ ਕੇ ਲੋਕ ਪਰਲੋਕ ਕੇ ਸਹਾਇਕ। ਤਿਨਾਂ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਦਸ ਪਾਤਸ਼ਾਹੀਆਂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਸਮੂਹ ਸੰਤਾਂ ਭਗਤਾਂ, ਅਠੀਆਂ ਜਪੀਆਂ ਤਪੀਆਂ, ਸਿਦਕਵਾਨਾ ਸ਼ਹੀਦਾਂ ਸਿੰਘਾਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਂ ਨਾਰਿਆਂ ਨਾਲ ਚਿਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ, ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜੇ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤੇ ਆਵੈ। ਚਿਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾਈ ਸਾਹਿਬ ਤਾਂ ਤਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਦਾਨਾ ਸਰਦਾਰ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾਰ ਜੈਕਾਰ ਬੋਲਣਾ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਹੀ ਅਕਾਲ ਪੁਰਖ ਅੰਤਰਯਾਮੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀ ਕੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੀ ਰਹਿਮਤ ਦਾ ਸਦਕਾ, ਆਪ ਜੀ ਦੀ ਮਿਹਰ ਦਾ ਸਦਕਾ ਗੁਰਦੁਆਰਾ ਗੁਪਤ ਖਜ਼ਾਨਾ ਗੋਬਿੰਦ ਸਾਗਰ ਸਹੇੜੀ ਵਿਖੇ ਮਹਾਰਾਜ ਆਏ ਮਹੀਨੇ ਦੀ ਤੇਰਾਂ ਤਰੀਕ ਨੂੰ ਆਪ ਦੀ ਮਿਹਰ ਦਾ ਸਦਕਾ ਗੁਰਮਤਿ ਸਮਾਗਮ ਹੁੰਦੇ ਹਨ। ਮਹਾਰਾਜ ਅੱਜ ਦੇ ਸਮਾਗਮਾਂ ਵਿੱਚ ਮਹਾਂਪੁਰਖਾਂ ਨੇ ਹਾਜ਼ਰੀ ਭਰੀ ਹੈ। ਮਹਾਂਪੁਰਖਾਂ ਤੋਂ ਹਰੀ ਜਸ ਕੀਰਤਨ ਕਰਦਿਆਂ, ਗੁਰਬਾਣੀ ਦੇ ਵਿਚਾਰ ਕਰਦਿਆਂ, ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਆਪ ਜੀ ਜਾਣ ਬੱਚੇ ਜਾਣ ਕੇ ਖਿਮਾ ਕਰਨਾ, ਅੱਗੇ ਤੋਂ ਸਮੱਤ ਬਖਸ਼ਣੀ।
ਬਾਬਾ ਕਰਮ ਸਿੰਘ ਜੀ, ਬਾਬਾ ਪਰਮਪ੍ਰੀਤ ਸਿੰਘ ਜੀ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ ਕੀ ਕਿਰਪਾ ਕਰਨੀ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣੀਆਂ, ਹਰ ਤਰ੍ਹਾਂ ਕਰਕੇ ਮਿਹਰ ਕਰਨੀ ਮਹਾਰਾਜ। ਆਪ ਜੀ ਦੇ ਦਰ ਸਥਾਨਾਂ ਦੀ ਕਾਰ ਸੇਵਾ ਚੱਲ ਰਹੀ ਹੈ ਮਹਾਰਾਜ, ਦੇਸ਼ ਵਿਦੇਸ਼ ਦੀ ਸੰਗਤ ਨੂੰ ਪ੍ਰੇਰ ਕੇ ਆਪਣੀ ਸੇਵਾ ਆਪ ਲਓ ਮਹਾਰਾਜ, ਮਿਹਰ ਕਰੋ। ਜਿੰਨੀਆਂ ਵੀ ਸੰਗਤਾਂ ਇਸ ਵਕਤ ਆਪ ਜੀ ਦੇ ਦਰ ਆਈਆਂ ਹਨ, ਸਭ ਦੀਆਂ ਤਿਲ ਫੁੱਲ ਭੇਟਾਵਾਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਚੱਲਿਆ ਚੱਲਿਆ ਕਦਮ ਲੇਖੇ ਵਿੱਚ ਲਾਉਣਾ, ਸਭਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਣੀਆਂ ਮਹਾਰਾਜ, ਮਿਹਰ ਕਰੋ। ਜਿਨ੍ਹਾਂ ਵੀ ਸੰਗਤਾਂ ਨੇ ਇਹਨਾਂ ਸਮਾਗਮਾਂ ਵਿੱਚ ਤਨ ਮਨ ਧਨ ਕਰਕੇ ਸੇਵਾ ਕੀਤੀ ਹੈ ਮਹਾਰਾਜ, ਸਭ ਦੀ ਘਾਲ ਸੇਵਾ ਥਾਂ ਪਾਉਣੀ, ਸਭਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਣੀਆਂ ਮਹਾਰਾਜ, ਮਿਹਰ ਕਰੋ। ਆਪ ਜੀ ਕੇ ਹਜ਼ੂਰ ਪੰਚਮ ਰੂਪੀ ਕੜਾਹ ਪ੍ਰਸ਼ਾਦਾ ਦੇਗਾ ਸਜ ਕੇ ਹਾਜ਼ਰ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਓ ਭੋਗ ਹਰਾਏ। ਮਹਾਰਾਜ ਜੀ ਕਿਰਪਾ ਕਰੋ, ਆਪ ਜੀ ਭੋਗ ਲਾਓ। ਭੋਗ ਲੱਗਿਆ ਪ੍ਰਸਾਦ ਆਸਾ ਸੰਗਤ ਨੂੰ ਵਰਤਾਉਣ ਦੀ ਆਗਿਆ ਬਖਸ਼ੋ, ਕਿਰਪਾ ਕਰੋ। ਆਪ ਜੀ ਪਾਵਨ ਹੁਕਮਨਾਮੇ ਬਖਸ਼ ਕੇ ਨਿਹਾਲ ਕਰੋ। ਸਭ ਦੀਆਂ ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਕਰੋ। ਸਹੀ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਅਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਮਹਾਨ ਕਿਰਪਾ ਹੋਈ ਹੈ ਜੋ ਕਿ ਹਰ ਇੱਕ ਮਹੀਨੇ ਦੀ ਤੇਰਾਂ ਤਰੀਕ ਨੂੰ ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ ਜੋ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਹੁੰਦੇ ਹਨ, ਆਪ ਜੀ ਆਉਂਦੇ ਹੋ, ਸਾਰਿਆਂ ਨੂੰ ਜੀਓ ਆਇਆਂ ਨੂੰ। ਅਗਲੀ ਤੇਰਾਂ ਤਰੀਕ ਦਾ ਜੋ ਸਮਾਗਮ ਹੈ, ਮਹਾਂਪੁਰਖਾਂ ਨੇ ਆਪ ਜੀ ਨੂੰ ਬੇਨਤੀ ਕੀਤੀ ਹੈ, ਮਹਾਂਪੁਰਖਾਂ ਦਾ ਜੋ ਅਵਤਾਰ ਦਿਹਾੜਾ ਧੰਨ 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 ਜਨੇ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਿਮਰਤਾ ਦੇ ਪੁੰਜ, ਗੰਭੀਰਤਾ ਦੇ ਸੋਮੇ, ਜਿਨ੍ਹਾਂ ਵਿੱਚ ਅਣਥੱਕ ਸੇਵਾ ਤੇ ਨਿਮਰਤਾ ਐਨੀ, ਗੁਰੂ ਨਾਨਕ ਘਰ ਦਾ ਗਰੀਬੀ ਵੇਸ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਤਿਨਾਂ ਦਾ ਪਾਵਨ ਪਵਿੱਤਰ ਆਗਮਨ ਪੁਰਬ ਜਨਮ ਦਿਹਾੜਾ ਮਹਾਂਪੁਰਖਾਂ ਦਾ ਉਹ ਵੀ ਆ ਰਿਹਾ ਹੈ। ਮਹਾਂਪੁਰਖਾਂ ਦੇ ਹੁਕਮ ਅਨੁਸਾਰ ਅਗਲੀ ਤੇਰਾਂ ਅਪ੍ਰੈਲ ਨੂੰ ਨਾਲੇ ਖਾਲਸੇ ਦਾ ਅਵਤਾਰ ਪੁਰਬ ਤੇਰਾਂ ਅਪ੍ਰੈਲ ਦੀ ਵਿਸਾਖੀ ਹੈ, ਜੋ ਆਪਾਂ ਉਹ ਵੀ ਸਾਰਿਆਂ ਨੇ ਇਸ ਸਥਾਨ ਤੇ ਰਲ ਮਿਲ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਮਨਾਉਣੀ ਹੈ। ਨਾਲ ਹੀ ਆਪਾਂ ਬਾਬਾ ਅਜੀਤ ਸਿੰਘ ਜੀ ਮਹਾਰਾਜ ਦਾ ਜੋ ਅਵਤਾਰ ਦਿਹਾੜਾ ਜਨਮ ਦਿਨ ਆਪਾਂ ਮਨਾਉਣਾ ਹੈ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਹੋਰ ਵੀ ਮਹਾਂਪੁਰਖ ਉਸ ਦਿਨ ਆਉਣਗੇ, ਬਾਬਾ ਜੋਗਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਤੇ ਹੋਰ ਵੀ ਕਾਫੀ ਮਹਾਂਪੁਰਖ ਆ ਕੇ ਹਾਜ਼ਰੀ ਭਰਨਗੇ। ਆਪ ਜੀ ਦੇ ਚਰਨਾਂ ਵਿੱਚ ਬੇਨਤੀ, ਆਪ ਜੀ ਨੇ ਹੋਰਨਾਂ ਨੂੰ ਵੀ ਪ੍ਰੇਰ ਕੇ ਲੈ ਕੇ ਆਉਣਾ। ਅਗਲੀ ਆਉਣ ਵਾਲੀ ਤੇਰਾਂ ਅਪ੍ਰੈਲ ਦਾ ਸਮਾਗਮ ਵੱਡਾ ਹੋਵੇਗਾ। ਆਪ ਜੀ ਦੇ ਚਰਨਾਂ ਵਿੱਚ ਬੇਨਤੀ, ਆਪ ਜੀ ਨੇ ਹੋਰਨਾਂ ਨੂੰ ਵੀ ਪ੍ਰੇਰ ਕੇ ਲੈ ਕੇ ਆਉਣਾ ਤੇ।